ਸਤਨਾਮ ਵਾਹਿਗੁਰੂ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਅਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤੋ ਸੁਖ ਹੋਇਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਵ ਰਹਿਆ ਸਭਨੀ ਜਾਈ। ਰਹਾਉ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ ਸਤਿਗੁਰੂ, ਅੱਜ ਦਾ ਪਾਵਨ ਹੁਕਮ, ਅੱਜ ਦਾ ਪਵਿੱਤਰ ਫਰਮਾਨ ਸੋਰਠ ਰਾਗ ਦੇ ਅੰਦਰ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਸਤਾਈ ਅਤੇ ਛੇ ਸੌ ਅਠਾਈ ਦੇ ਉੱਪਰ ਸਤਿਗੁਰੂ ਅੱਜ ਦਾ ਹੁਕਮ ਜਾਰੀ ਕਰਦੇ ਹਨ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ।
ਜਦੋਂ ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਮਹਿਲ ਮਾਤਾ ਗੰਗਾ ਜੀ, ਉਹਨਾਂ ਦੇ ਘਰ ਔਲਾਦ ਨਹੀਂ ਸੀ। ਉਹਨਾਂ ਦੀ ਜਠਾਣੀ ਬਾਬਾ ਪ੍ਰਿਥੀ ਚੰਦ ਦੇ ਘਰੋਂ ਕਰਮੋ, ਉਹ ਬੜੇ ਤਾਨੇ ਮਿਹਣੇ ਦਿਆ ਕਰਦੀ ਸੀ। ਹਰ ਵੇਲੇ ਮਾਤਾ ਗੰਗਾ ਨੂੰ ਗੱਲ ਲਾ ਕੇ ਕਰਨੀ, ਕਿਉਂਕਿ ਇਹਦਾ ਇਹਨਾਂ ਦੇ ਘਰ ਔਲਾਦ ਨਹੀਂ। ਇਹ ਬੜਾ ਵੱਡਾ ਦੁੱਖ ਸੀ, ਬੜਾ ਵੱਡਾ ਰੋਗ ਸੀ। ਤੇ ਜਦੋਂ ਮਾਤਾ ਗੰਗਾ ਨੂੰ ਉਸ ਅਕਾਲ ਪੁਰਖ ਪਰਮਾਤਮਾ ਦੀ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਵਿਧੀ ਦੇ ਨਾਲ, ਦੱਸੀ ਹੋਈ ਵਿਧੀ ਦੇ ਨਾਲ, ਬਾਬਾ ਬੁੱਢਾ ਜੀ ਦੀ ਅਰਦਾਸ ਦੇ ਨਾਲ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਪਾਤਸ਼ਾਹ ਨੇ ਜਦੋਂ ਜਨਮ ਲਿਆ, ਸਤਿਗੁਰਾਂ ਨੇ ਉਦੋਂ ਇਹ ਸ਼ਬਦ ਉਚਾਰਨ ਕੀਤਾ ਕਿ ਜਿਹੜਾ ਵੱਡਾ ਰੁੱਖ ਸੀ, ਦੁੱਖ ਸੀ, ਰੋਗ ਸੀ, ਉਹ ਮਿਟ ਗਿਆ। ਹੁਣ ਪਰਮੇਸ਼ਰ ਨੇ ਬੰਨ ਲਾ ਦਿੱਤਾ ਦੁੱਖਾਂ ਅੱਗੇ। ਹੁਣ ਲੋਕਾਂ ਦੀਆਂ ਬੋਲੀਆਂ ਸੁਣਨੀਆਂ ਨਹੀਂ ਪੈਣਗੀਆਂ। ਹੁਣ ਲੋਕਾਂ ਦੇ ਬੋਲੀਆਂ ਮਾਰਨ ਵਾਲਿਆਂ ਦੇ ਮੂੰਹ ਬੰਦ ਹੋ ਗਏ ਹਨ। ਦੁੱਖਾਂ ਦੇ ਅੱਗੇ ਬੰਨ ਲਾ ਦਿੱਤਾ ਪਰਮੇਸ਼ਰ ਨੇ, ਜਿਸ ਤਰ੍ਹਾਂ ਕਿ ਪਾਣੀ ਨੂੰ ਬੰਨ ਲਾ ਕੇ ਰੋਕ ਲਈਦਾ ਹੈ। ਸਤਿਗੁਰ ਕਹਿੰਦੇ ਨੇ ਪਰਮੇਸ਼ਰ ਨੇ ਹੁਣ ਐਸਾ ਬੰਨ ਲਗਾ ਦਿੱਤਾ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਸਾਰੇ ਦੁੱਖ ਦਲਿੱਦਰ ਦੂਰ ਕਰ ਦਿੱਤੇ ਹਨ, ਕਿਉਂਕਿ ਪੁੱਤਰ ਦੀ ਦਾਤ ਮਿਲੀ ਹੈ। ਆਨੰਦ ਕਰੇ ਨਰ ਨਾਰੀ। ਸਾਰੀਆਂ ਗੁਰਸੰਗਤਾਂ ਅੰਮ੍ਰਿਤਸਰ ਦੇ ਵਿੱਚ ਜਿੰਨੀਆਂ ਵੀ ਗੁਰੂ ਘਰ ਦੇ ਵਿੱਚ ਦਰਸ਼ਨ ਕਰਨ ਆਉਂਦੀਆਂ ਸਨ, ਸਾਰੀਆਂ ਆਨੰਦਿਤ ਹੋਈਆਂ ਜਦੋਂ ਸਤਿਗੁਰਾਂ ਦੇ ਘਰ ਛੇਵੇਂ ਪਾਤਸ਼ਾਹ ਨੇ ਅਵਤਾਰ ਲਿਆ। ਆਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਹਰੀ ਅਕਾਲ ਪੁਰਖ ਪਰਮਾਤਮਾ ਨੇ ਇਹ ਕਿਰਪਾ ਕਰ ਦਿੱਤੀ ਹੈ। ਸੰਤੋ ਸੁਖ ਹੋਇਆ ਸਭ ਥਾਈ। ਸੰਤੋ ਸੰਗਤ ਨੂੰ, ਸਾਰੀਆਂ ਗੁਰਸੰਗਤਾਂ ਨੂੰ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਸੰਤ ਦੇ ਨਾਮ ਦੇ ਨਾਲ ਪੁਕਾਰਦੇ ਹਨ। ਸਾਰੀਆਂ ਸੰਤਾਂ ਨੂੰ, ਸੰਗ ਗੁਰ ਸੰਗਤਾਂ ਨੂੰ ਕਹਿ ਰਹੇ ਨੇ, ਸੰਤ ਜਨੋ, ਹੁਣ ਸਾਰੀਆਂ ਥਾਵਾਂ ਤੇ ਸੁੱਖ ਹੀ ਸੁੱਖ ਹੈ, ਹੁਣ ਆਨੰਦ ਹੀ ਆਨੰਦ ਹੈ, ਹੁਣ ਕਿਸੇ ਗੱਲ ਦੀ ਕੋਈ ਕਮੀ ਨਹੀਂ ਰਹਿ ਗਈ। ਸੰਤੋ ਸੁਖ ਹੋਵਾ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਵ ਰਹਿਆ ਸਭਨੀ ਜਾਈ। ਉਹ ਮੇਰਾ ਪਰਮੇਸ਼ਰ, ਉਹ ਮੇਰਾ ਪਾਰ ਬ੍ਰਹਮ, ਉਹ ਪੂਰਨ ਹੈ, ਤੇ ਉਹ ਸਾਰੀਆਂ ਥਾਵਾਂ ਦੇ ਵਿੱਚ ਰਮਿਆ ਹੋਇਆ ਹੈ। ਰਵ ਰਹਿਆ ਸਭਨੀ ਜਾਈ, ਜਾਈ ਤੋਂ ਭਾਵ ਜਗ੍ਹਾ, ਸਾਰੀਆਂ ਥਾਵਾਂ ਤੇ ਉਸ ਪਰਮੇਸ਼ਰ ਦਾ ਵਾਸਾ ਹੈ। ਇਸ ਕਰਕੇ ਉਹਨੂੰ ਰਾਮ ਕਿਹਾ ਜਾਂਦਾ ਹੈ, ਰਮਿਆ ਹੋਇਆ ਹੈ। ਉਹ ਰਮਿਆ ਹੋਇਆ ਹੈ, ਇਸ ਕਰਕੇ ਰਾਮ ਕਿਹਾ ਗਿਆ। ਇੱਕ ਰਾਮ ਸ਼੍ਰੀ ਰਾਮਚੰਦਰ ਹੋਏ, ਅਵਤਾਰ ਸੀ ਸਮੇਂ ਦੇ, ਜਿੱਥੇ ਉਹਦਾ ਨਾਮ ਆਉਂਦਾ ਹੈ ਉੱਥੇ ਸਤਿਗੁਰਾਂ ਨੇ ਨਾਲ ਬਾਣੀ ਦੇ ਵਿੱਚ ਪੰਕਤੀ ਦੇ ਵਿੱਚ ਉਹਨਾਂ ਦੇ ਪਰਿਵਾਰ ਦਾ ਨਾਮ ਆਏਗਾ ਜਾਂ ਉਹਨਾਂ ਦੇ ਹੋਰ ਪੰਕਤੀ ਦੇ ਵਿੱਚ ਕੋਈ ਨਾ ਕੋਈ ਉਹਨਾਂ ਦੇ ਇਤਿਹਾਸ ਦੇ ਵਿੱਚੋਂ ਨਾਮ ਜੁੜਿਆ ਆਏਗਾ। ਇੱਥੇ ਰਮੇ ਹੋਏ ਰਾਮ ਦੀ ਗੱਲ ਕਰ ਰਹੇ ਹਨ। ਜਿਵੇਂ ਗੁਰਬਾਣੀ ਸ਼ਬਦ ਆਉਂਦਾ, ਰੋਵੇ ਰਾਮ ਨਿਕਾਲਾ ਭਇਆ, ਸੀਤਾ ਲక్ష్ਮਣ ਵਿਛੜ ਗਿਆ, ਉੱਥੇ ਉਸ ਰਾਮ ਦੀ ਗੱਲ ਕੀਤੀ। ਇੱਥੇ ਰਮੇ ਹੋਏ ਰਾਮ ਪਰਮੇਸ਼ਰ ਦੀ ਗੱਲ ਕਰਦੇ ਹਨ। ਉਹ ਰਮਿਆ ਹੋਇਆ ਰਾਮ ਹੈ, ਉਹ ਹਰ ਥਾਂ ਤੇ, ਹਰ ਜਗ੍ਹਾ ਦੇ ਵਿੱਚ ਉਹਦਾ ਵਾਸਾ ਹੈ। ਉਹ ਮੇਰਾ ਪੂਰਨ ਪਰਮੇਸ਼ਰ ਪਰਮਾਤਮਾ, ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ, ਸਭਨੀ ਜਾਈ ਰਹਾਉ। ਧੁਰ ਕੀ ਬਾਣੀ ਆਈ, ਇਹ ਬਾਣੀ ਜੋ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਨੰਦੇੜ ਦੀ ਧਰਤੀ ਦੇ ਉੱਤੇ ਅਬਚਲ ਨਗਰ, ਉੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਦੀ ਪਦਵੀ ਦੇ ਦਿੱਤੀ। ਤੇ ਇਹ ਬਾਣੀ ਸ਼ੁਰੂ ਤੋਂ ਅਕਾਲ ਪੁਰਖ ਪਰਮਾਤਮਾ ਦੀਆਂ ਗੱਲਾਂ ਕਰਾਉਂਦੀ ਹੈ, ਪਰਮੇਸ਼ਰ ਨਾਲ, ਪਰਮਾਤਮਾ ਦੇ ਨਾਲ ਗੱਲਾਂ ਕਰਦੀ ਕਰਾਉਂਦੀ ਹੈ। ਜਦੋਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਵੀ ਬਾਣੀ ਲਿਖਿਆ ਕਰਦੇ ਸਨ, ਉਦੋਂ ਮਰਦਾਨੇ ਨੂੰ ਕਿਹਾ ਕਰਦੇ ਸਨ ਕਿ ਮਰਦਾਨਿਆਂ ਰਬਾਬ ਸੰਭਾਲ, ਛੇੜ ਰਬਾਬ, ਬਾਣੀ ਗਾਈਏ, ਬਾਣੀ ਆਈ ਹੈ। ਇਹ ਧੁਰ ਕੀ ਬਾਣੀ ਧੁਰ ਦਰਗਾਹ ਤੋਂ ਆਈ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਜਿਹੜੀ ਬਾਣੀ ਦੇ ਜਪਨ ਦੇ ਨਾਲ, ਪੜ੍ਹਨ ਦੇ ਨਾਲ, ਸੁਣਨ ਦੇ ਨਾਲ ਸਾਰੀਆਂ ਚਿੰਤਾ ਖਤਮ ਹੋ ਜਾਂਦੀਆਂ ਹਨ। ਇਹ ਧੁਰ ਇਲਾਹੀ ਬਾਣੀ, ਧੁਰ ਕੀ ਬਾਣੀ, ਦਰਗਾਹੀ ਬਾਣੀ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਦਿਆਲ ਪੁਰਖ ਮਿਹਰਬਾਨਾ।
ਉਹ ਮੇਰਾ ਪ੍ਰਭੂ, ਉਹ ਐਸਾ ਪੁਰਖ ਹੈ, ਉਹ ਸਦਾ ਦਇਆ ਕਰਦਾ ਹੈ, ਸਦਾ ਮਿਹਰਾਂ ਦਾ ਦਾਤਾ ਹੈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਹਰ ਵੇਲੇ ਉਸ ਅਕਾਲ ਪੁਰਖ ਪਰਮਾਤਮਾ ਉਹ ਆਪ ਵੀ ਸੱਚ ਹੈ, ਉਹਦਾ ਵਿਖਿਆਨ ਵੀ ਸੱਚ ਹੈ, ਉਹਦੀ ਬਾਣੀ ਵੀ ਸੱਚ ਹੈ, ਉਹਦੇ ਬੋਲ ਵੀ ਸੱਚ ਹਨ। ਉਹ ਹਮੇਸ਼ਾ ਸੱਚ ਹੀ ਸੱਚ, ਹਮੇਸ਼ਾ ਹੋਂਦ ਵਾਲਾ ਹੈ। ਉਹ ਜੰਮਦਾ ਮਰਦਾ ਨਹੀਂ, ਹਮੇਸ਼ਾ ਸੱਚ ਹੈ। ਉਹ ਐਸਾ ਪੁਰਖ ਹੈ ਸਦਾ ਦਇਆ ਕਰਨ ਵਾਲਾ, ਸਦਾ ਮਿਹਰਾਂ ਦਾ ਦਾਤਾ, ਤੇ ਉਹ ਆਪ ਸੱਚ, ਉਹਦਾ ਵਿਖਿਆਨ ਵੀ ਸੱਚ ਹੈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।